ਸੋ ਅਸੀਂ ਦੇਖ ਰਹੇ ਸੀਗੇ ਦਾਨੀਏਲ ਨਬੀ ਦਾ ਆਖਰੀ ਦਰਸ਼ਨ, ਜੋ ਦਾਨੀਏਲ 10 ਅਧਿਆਇ ਤੋਂ ਲੈ ਕੇ 12 ਅਧਿਆਇ ਤੱਕ ਚੱਲਦਾ ਆ। ਔਰ ਇਸ ਦੇ ਵਿੱਚ ਅਸੀਂ ਕਾਫੀ ਕੁਝ ਸਿੱਖਿਆ ਕਿ ਕਿਸ ਪ੍ਰਕਾਰ ਸਵਰਗਦੂਤ ਜੋ ਆ ਦਾਨੀਏਲ ਦੇ ਕੋਲ ਆਉਂਦਾ ਆ, ਜੋ ਵੀ ਗੱਲਬਾਤ ਉਸ ਦੇ ਵਿੱਚ ਚੱਲਦੀ ਆ। ਸੋ ਇਸ ਦੇ ਵਿੱਚ ਅੱਠਵਾਂ ਵੀਡੀਓ ਆ ਔਰ ਅੱਜ ਅਸੀਂ ਦੇਖਾਂਗੇ ਦਾਨੀਏਲ 10 ਅਧਿਆਇ, ਉਸ ਦੀ 20 ਆਇਤ ਨੂੰ। ਇਸ ਜਗ੍ਹਾ ਤੇ ਸਵਰਗਦੂਤ ਦਾਨੀਏਲ ਨੂੰ ਬੋਲ ਰਿਹਾ ਆ। ਇਸ ਜਗ੍ਹਾ ਲਿਖਿਆ, "ਤਦ ਉਹ ਬੋਲਿਆ, ਕੀ ਤੂੰ ਜਾਣਦਾ ਹੈ ਜੋ ਮੈਂ ਤੇਰੇ ਕੋਲ ਕਿਸ ਲਈ ਆਇਆ ਹਾਂ? ਮੈਂ ਹੁਣ ਫਾਰਸ ਦੇ ਪ੍ਰਧਾਨ ਨਾਲ ਲੜਨ ਨੂੰ ਫੇਰ ਜਾਵਾਂਗਾ ਅਤੇ ਜਦੋਂ ਮੈਂ ਚੱਲਿਆ ਜਾਵਾਂਗਾ ਤਾਂ ਵੇਖ, ਯੂਨਾਨ ਦਾ ਪ੍ਰਧਾਨ ਆਵੇਗਾ।" ਸੋ ਇਸ ਜਗ੍ਹਾ ਦੇ ਉੱਤੇ ਸਵਰਗਦੂਤ ਜੋ ਆ ਸਭ ਤੋਂ ਪਹਿਲਾਂ ਇੱਕ ਸਵਾਲ ਉਸ ਨੂੰ ਕਰਦਾ ਹੈ ਕਿ ਕੀ ਤੂੰ ਜਾਣਦਾ ਹੈ ਕਿ ਮੈਂ ਤੇਰੇ ਕੋਲ ਕਿਸ ਲਈ ਆਇਆ ਹਾਂ? ਕਿਉਂਕਿ ਇਸ ਤੋਂ ਬਾਅਦ ਜੋ ਆ ਸਵਰਗਦੂਤ ਉਹ ਪੂਰਾ ਪ੍ਰਕਾਸ਼ਨ ਜੋ ਆ ਉਸ ਨੂੰ ਖੋਲ੍ਹ ਕੇ ਦੇਣ ਜਾ ਰਿਹਾ ਆ, ਜਿਸ ਦੇ ਵਾਸਤੇ ਉਹ ਆਇਆ ਹੈ। ਔਰ ਉਸ ਨੂੰ ਇਹ ਵੀ ਦੱਸ ਰਿਹਾ ਕਿ ਜਿਸ ਤਰ੍ਹਾਂ ਹੀ ਮੈਂ ਤੇਰੇ ਵੱਲੋਂ ਵਾਪਸ ਜਾਵਾਂਗਾ ਤੇ ਮੈਂ ਫਿਰ ਫਾਰਸ ਦੇ ਪ੍ਰਧਾਨ ਨਾਲ ਲੜਨ ਨੂੰ ਜਾਵਾਂਗਾ। ਮਤਲਬ ਅਜੇ ਉਹ ਲੜਾਈ ਖਤਮ ਨਹੀਂ ਹੋਈ। ਕਹਿਣ ਦਾ ਭਾਵ ਕੀ ਆ ਕਿ ਸਵਰਗਦੂਤ ਉਸ ਲੜਾਈ ਨੂੰ ਫਿਲਹਾਲ ਅੱਧ ਵਿੱਚ ਹੀ ਛੱਡ ਕੇ ਕਹਿ ਲਓ ਜਾਂ ਇੱਕ ਪੈਂਡਿੰਗ ਰੱਖ ਕੇ ਉਹ ਸਵਰਗਦੂਤ ਜੋ ਆ ਦਾਨੀਏਲ ਦੇ ਕੋਲ ਆਇਆ। ਕਿਉਂਕਿ ਕਿਤੇ ਨਾ ਕਿਤੇ ਸਵਰਗਦੂਤ ਨੂੰ ਪਤਾ ਆ ਕਿ ਲੜਾਈ ਵਾਸਤੇ ਮੈਂ ਫਿਲਹਾਲ ਨਹੀਂ ਨਿਕਲਿਆ, ਮੈਂ ਨਿਕਲਿਆ ਆ ਦਾਨੀਏਲ ਵਾਸਤੇ। ਸੋ ਇਸ ਲਈ ਦਾਨੀਏਲ ਕੋਲ ਜਾਣਾ, ਦਾਨੀਏਲ ਨੂੰ ਇਹ ਪ੍ਰਕਾਸ਼ਨ ਦੇਣਾ, ਉੱਤਰ ਦੇਣਾ, ਇਹ ਇਸ ਸਮੇਂ ਇਸ ਫਾਰਸ ਦੇ ਪ੍ਰਧਾਨ ਨੂੰ ਹਰਾਉਣ ਤੋਂ ਵੀ ਜ਼ਿਆਦਾ ਉੱਤਮ ਆ, ਜ਼ਿਆਦਾ ਜ਼ਰੂਰੀ ਆ। ਸੋ ਇਸ ਲਈ ਉਹ ਕਹਿੰਦਾ ਕਿ ਹਾਂ, ਹੁਣ ਮੈਂ ਤੇਰੇ ਕੋਲੋਂ ਵਾਪਸ ਜਾਊਂਗਾ ਔਰ ਫਿਰ ਮੈਂ ਫਾਰਸ ਦੇ ਪ੍ਰਧਾਨ ਨਾਲ ਜਾ ਕੇ ਲੜਾਂਗਾ। ਸੋ ਉਸ ਤੋਂ ਬਾਅਦ ਕੀ ਬੋਲ ਰਿਹਾ ਕਿ ਜਦੋਂ ਮੈਂ ਚਲਿਆ ਜਾਵਾਂਗਾ ਤਾਂ ਵੇਖ, ਯੂਨਾਨ ਦਾ ਪ੍ਰਧਾਨ ਆਵੇਗਾ। ਹੁਣ ਯੂਨਾਨ ਦਾ ਪ੍ਰਧਾਨ ਕੌਣ ਆ? ਦੇਖੋ, ਅਸੀਂ ਇੱਕ ਵੀਡੀਓ ਜੋ ਦਾਨੀਏਲ ਨਬੀ ਦੀ ਹੀ ਇਸ ਸੀਰੀਜ਼ ਦੇ ਵਿੱਚ ਦੇਖਿਆ ਸੀ, ਫਾਰਸ ਦਾ ਪ੍ਰਧਾਨ ਕਰਕੇ, ਉਸ ਦੇ ਵਿੱਚ ਇਹ ਚੀਜ਼ ਮੈਂ ਕਾਫੀ ਡਿਟੇਲ 'ਚ ਦੱਸੀ ਸੀਗੀ ਕਿ ਕਿਸ ਤਰ੍ਹਾਂ ਅੰਧਕਾਰ ਦਾ ਜੋ ਸਾਮਰਾਜ ਆ, ਉਸ ਦੇ ਵਿੱਚ ਵੀ ਹਰ ਚੀਜ਼ ਇੱਕ ਸਿਸਟਮ ਨਾਲ ਚੱਲਦੀ ਆ, ਕਿ ਹਰ ਇਲਾਕੇ ਦੇ ਉੱਤੇ ਇੱਕ ਦੁਸ਼ਟ ਸ਼ਕਤੀ ਨੂੰ ਅਧਿਕਾਰ ਦਿੱਤਾ ਗਿਆ ਹੁੰਦਾ ਆ। ਕਿਸੇ ਕੋਲ ਛੋਟਾ ਅਧਿਕਾਰ ਹੁੰਦਾ ਹੈ, ਕਿਸੇ ਕੋਲ ਵੱਡਾ ਅਧਿਕਾਰ ਹੁੰਦਾ ਹੈ। ਸੋ ਫਾਰਸ ਜੋ ਇੱਕ ਕਿੰਗਡਮ ਆ, ਉਸ ਫਾਰਸ ਦੇ ਉੱਪਰ ਜੋ ਅੰਧਕਾਰ ਦੀ ਤਾਕਤ ਜੋ ਉਸ ਪੂਰੇ ਸਾਮਰਾਜ ਨੂੰ ਕੰਟਰੋਲ ਕਰ ਰਹੀ ਹੈ, ਜੋ ਉਹਨਾਂ ਰਾਜਿਆਂ ਮਹਾਰਾਜਿਆਂ ਦੇ ਪਿੱਛੇ ਜਿਹੜੀ ਅੰਧਕਾਰ ਦੀ ਤਾਕਤ ਕਿਤੇ ਨਾ ਕਿਤੇ ਉਹਨਾਂ ਨੂੰ ਚਲਾ ਰਹੀ ਹੁੰਦੀ ਆ ਜਾਂ ਕਿਤੇ ਨਾ ਕਿਤੇ ਉਹ ਆਪਣਾ ਕਬਜ਼ਾ ਕਰਨ ਦੇ ਵਿੱਚ ਹੁੰਦੀ ਆ, ਸੋ ਉਹਨੂੰ ਬੋਲਿਆ ਗਿਆ ਫਾਰਸ ਦਾ ਪ੍ਰਧਾਨ।
ਪਰ ਜਿਸ ਤਰ੍ਹਾਂ ਹੀ ਫਾਰਸ ਦਾ ਸਾਮਰਾਜ ਡਿੱਗ ਜਾਏਗਾ ਆਉਣ ਵਾਲੇ ਸਮੇਂ ਵਿੱਚ, ਜਿਸ ਤਰ੍ਹਾਂ ਕਿ ਅਸੀਂ ਦਾਨੀਏਲ 7 ਅਧਿਆਏ ਦੇ ਵਿੱਚ ਜੋ ਚਾਰ ਜਾਨਵਰ ਦੇਖੇ ਸੀਗੇ, ਸੋ ਉਸ ਦੇ ਵਿੱਚ ਔਰ ਜੋ ਨਬੂਕਦਨੱਜ਼ਰ ਦਾ ਸੁਪਨਾ ਜਿਸ ਦੇ ਵਿੱਚ ਇੱਕ ਮੂਰਤੀ ਦੇਖਦਾ ਆ ਚਾਰ ਹਿੱਸਿਆਂ 'ਚ, ਤਾਂ ਉਹਨਾਂ ਦੇ ਵਿੱਚ ਅਸੀਂ ਦੇਖਿਆ ਸੀ ਅੱਛੀ ਤਰ੍ਹਾਂ ਇਸ ਨੂੰ ਖੋਲ੍ਹ ਕੇ ਕਿ ਕਿਸ ਤਰ੍ਹਾਂ ਫਾਰਸ ਦੇ ਉਸ ਸਾਮਰਾਜ ਤੋਂ ਬਾਅਦ ਜਿਹੜਾ ਸਾਮਰਾਜ ਖੜ੍ਹਾ ਹੋਏਗਾ, ਉਹ ਆ ਯੂਨਾਨ ਦਾ ਸਾਮਰਾਜ। ਜਿਸ ਤਰ੍ਹਾਂ ਪਹਿਲੋਂ ਬਾਬਲ ਦਾ ਸਾਮਰਾਜ, ਉਸ ਤੋਂ ਬਾਅਦ ਮਾਦੀ ਫਾਰਸੀਆਂ ਦਾ ਸਾਮਰਾਜ, ਔਰ ਮਾਦੀ ਫਾਰਸੀਆਂ ਤੋਂ ਬਾਅਦ ਆਏਗਾ ਯੂਨਾਨ ਦਾ ਸਾਮਰਾਜ, ਜੋ ਕਿ ਸਿਕੰਦਰ ਦੀ ਅਗਵਾਈ 'ਚ ਸਥਾਪਿਤ ਹੋਏਗਾ। ਸੋ ਜਿਸ ਸਮੇਂ ਫਾਰਸ ਦਾ ਸਾਮਰਾਜ ਡਿੱਗ ਜਾਏਗਾ, 331 BC 'ਚ ਜਦੋਂ ਸਿਕੰਦਰ ਹਰਾਏਗਾ ਫਾਰਸ ਨੂੰ, ਸੋ ਉਸ ਸਮੇਂ ਯੂਨਾਨ ਦਾ ਸਾਮਰਾਜ ਖੜ੍ਹਾ ਹੋਏਗਾ। ਸੋ ਇਸ ਲਈ ਉਸ ਸਮੇਂ ਯੂਨਾਨ ਦੇ ਸਾਮਰਾਜ ਦੇ ਉੱਪਰ ਜਿਹੜਾ ਪ੍ਰਧਾਨ ਹੋਏਗਾ, ਜੋ ਅੰਧਕਾਰ ਦੀ ਤਾਕਤ ਹੋਏਗੀ, ਉਹ ਫਿਰ ਆਏਗੀ। ਇਹ ਚੀਜ਼ ਨੂੰ ਦੱਸ ਰਿਹਾ ਆ ਸਵਰਗਦੂਤ ਦਾਨੀਏਲ ਨੂੰ ਕਿ ਜਦੋਂ ਮੈਂ ਚਲਾ ਜਾਵਾਂਗਾ ਤਾਂ ਉਸ ਤੋਂ ਬਾਅਦ ਹੁਣ ਤੋਂ ਫਾਰਸ ਦਾ ਪ੍ਰਧਾਨ ਆ, ਮਤਲਬ ਫਾਰਸ ਦਾ ਸਾਮਰਾਜ ਆ, ਉਹਦੇ ਉੱਪਰ ਫਾਰਸ ਦਾ ਪ੍ਰਧਾਨ, ਮਤਲਬ ਅੰਧਕਾਰ ਦੀ ਤਾਕਤ। ਪਰ ਇੱਕ ਅੰਧਕਾਰ ਦੀ ਤਾਕਤ ਜਿਹੜੀ ਯੂਨਾਨ ਨੂੰ ਚਲਾ ਰਹੀ ਆ, ਯੂਨਾਨ ਦੇ ਸਾਮਰਾਜ ਨੂੰ ਕੰਟਰੋਲ ਕਰ ਰਹੀ ਆ, ਸੋ ਉਹ ਆਏਗਾ, ਯੂਨਾਨ ਦਾ ਪ੍ਰਧਾਨ ਆਏਗਾ। ਮਤਲਬ ਫਾਰਸ ਦਾ ਸਾਮਰਾਜ ਤੋਂ ਬਾਅਦ ਯੂਨਾਨ ਦਾ ਸਾਮਰਾਜ ਆਏਗਾ ਔਰ ਉਸ ਸਮੇਂ ਯੂਨਾਨ ਦਾ ਪ੍ਰਧਾਨ ਖੜ੍ਹਾ ਹੋਏਗਾ, ਜਿਹੜਾ ਯੂਨਾਨ ਦੇ ਸਾਮਰਾਜ ਨੂੰ ਕੰਟਰੋਲ ਕਰੇਗਾ। ਔਰ 10 ਦਾ 21 ਵਚਨ ਨੂੰ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ ਤੇ ਲਿਖਿਆ, "ਪਰ ਮੈਂ ਤੈਨੂੰ ਦੱਸਾਂਗਾ ਜੋ ਕੁਝ ਸੱਚਾਈ ਦੀ ਪੋਥੀ ਵਿੱਚ ਲਿਖਿਆ ਹੋਇਆ ਹੈ।" ਸੋ ਇਸ ਜਗ੍ਹਾ ਤੇ ਜੋ ਸੱਚਾਈ ਦੀ ਪੋਥੀ ਦਾ ਜ਼ਿਕਰ ਕੀਤਾ ਗਿਆ ਆ, ਕੁਝ ਬਾਈਬਲ ਟੀਕਾ ਕਰਨ ਵਾਲੇ ਜੋ ਇਸ ਦੇ ਬਾਰੇ ਤਰਕ ਦਿੰਦੇ ਆ ਕਿ ਇਹ ਸੱਚਾਈ ਦੀ ਪੋਥੀ ਦਾਨੀਏਲ ਦੀ ਪੋਥੀ ਨੂੰ ਹੀ ਕਿਹਾ ਗਿਆ ਆ ਕਿ ਜੋ ਗੱਲਾਂ ਦਾਨੀਏਲ 7 ਅਧਿਆਇ ਵਿੱਚ ਜਾਂ 8 ਅਧਿਆਇ 'ਚ ਜੋ ਦਰਸ਼ਨ ਪਿਛਲੇ ਸਮੇਂ 'ਚ ਦਾਨੀਏਲ ਨੂੰ ਦਿਖਾਏ ਗਏ ਆ, ਕਿ ਉਹਨਾਂ ਦਰਸ਼ਨਾਂ ਨੂੰ ਹੀ ਅੱਗੇ ਉਹ ਵਿਸਥਾਰ 'ਚ ਦੱਸ ਰਿਹਾ ਹੈ। ਤਾਂ ਉਹ ਦਾਨੀਏਲ ਦੀ ਪੋਥੀ ਨਾਲ ਇਸ ਚੀਜ਼ ਨੂੰ ਜੋੜਦੇ ਆ ਕਿ ਇਹ ਦਾਨੀਏਲ ਦੀ ਪੋਥੀ ਆ, ਪਰ ਇਹ ਤਰਕ ਪੂਰੀ ਤਰ੍ਹਾਂ ਗਲਤ ਆ, ਕਿਉਂਕਿ ਇਹ ਦਾਨੀਏਲ ਦੀ ਪੋਥੀ ਦੀ ਗੱਲ ਨਹੀਂ ਹੋ ਸਕਦੀ ਕਿਸੇ ਵੀ ਰੂਪ 'ਚ, ਕਿਉਂਕਿ ਜੋ ਗੱਲਾਂ 11ਵੇਂ ਅਧਿਆਏ ਵਿੱਚ ਦਾਨੀਏਲ ਨੂੰ ਦੱਸੀਆਂ ਜਾ ਰਿਹਾ ਹੈ ਸਵਰਗਦੂਤ, ਇਹ ਗੱਲਾਂ ਫਿਲਹਾਲ ਦਾਨੀਏਲ ਦੀ ਪੋਥੀ ਵਿੱਚ ਵੀ ਲਿਖੀਆਂ ਹੋਈਆਂ ਨਹੀਂ ਆ, ਕਿਉਂਕਿ ਦਾਨੀਏਲ ਨੂੰ ਪਿਛਲੇ ਸਮੇਂ 'ਚ ਜੋ ਦਰਸ਼ਨ ਦਿਖਾਏ ਗਏ, ਉਹਨਾਂ ਨੂੰ ਉੱਥੇ ਹੀ ਵਿਸਥਾਰਪੂਰਵਕ ਉਸ ਨੂੰ ਉਸ ਦਾ ਅਰਥ ਵੀ ਨਾਲ ਹੀ ਦੇ ਦਿੱਤਾ ਗਿਆ। ਸੋ ਇਸ ਲਈ ਦਾਨੀਏਲ ਦੀ ਪੋਥੀ ਫਿਲਹਾਲ ਲਿਖੀ ਵੀ ਨਹੀਂ ਗਈ, ਕਿਉਂਕਿ ਅਜੇ ਤੋਂ ਦਾਨੀਏਲ ਉਹ ਜਾਣਕਾਰੀ ਇਕੱਠੀ ਹੀ ਕਰ ਰਿਹਾ ਹੈ। ਹਾਂ, ਨਾਲ ਦੀ ਨਾਲ ਉਸ ਚੀਜ਼ ਨੂੰ ਜ਼ਰੂਰ ਲਿਖ ਰਿਹਾ ਹੋਏਗਾ, ਪਰ ਅਜੇ ਕੰਪਲੀਟ ਨਹੀਂ ਹੋਈ ਦਾਨੀਏਲ ਦੀ ਪੋਥੀ। ਇਸ ਲਈ ਦਾਨੀਏਲ ਦੀ ਪੋਥੀ ਦਾ ਜ਼ਿਕਰ ਨਹੀਂ ਹੋ ਸਕਦਾ ਕਿ ਜੋ ਸੱਚਾਈ ਦੀ ਪੋਥੀ, ਕਿਉਂਕਿ ਜੋ ਦਾਨੀਏਲ ਨੂੰ ਦਰਸ਼ਨ ਮਿਲ ਚੁੱਕਾ ਆ, ਉਹ ਮਿਲ ਚੁੱਕਾ ਆ ਪੂਰੀ ਤਰ੍ਹਾਂ।
ਜੋ ਪਿਛਲੇ ਸਮਿਆਂ 'ਚ ਦਾਨੀਏਲ ਨੂੰ ਦਰਸ਼ਨ ਦਿਖਾਏ ਗਏ, ਉਹਨਾਂ ਦੇ ਅਰਥ ਵੀ ਮਿਲ ਚੁੱਕੇ ਆ। ਇਸ ਲਈ ਉਹ ਕੋਈ ਅਨਕੰਪਲੀਟ ਜਾਣਕਾਰੀ ਨਹੀਂ ਹੈ ਦਾਨੀਏਲ ਕੋਲ। ਇਸ ਲਈ ਇਹ ਜੋ ਜਾਣਕਾਰੀ ਦਾਨੀਏਲ ਨੂੰ ਮਿਲਣ ਜਾ ਰਹੀ ਆ, ਇਹ ਨਵੀਂ ਜਾਣਕਾਰੀ ਹੈ, ਇਹ ਨਵਾਂ ਪ੍ਰਕਾਸ਼ਨ ਹੈ, ਨਵੇਂ ਭੇਤ ਆ। ਇਸ ਲਈ ਦਾਨੀਏਲ ਦੀ ਪੋਥੀ ਚੋਂ ਹੀ ਲੈ ਕੇ ਦਾਨੀਏਲ ਨੂੰ ਨਹੀਂ ਦੱਸਣ ਜਾ ਰਿਹਾ ਸਵਰਗਦੂਤ। ਔਰ ਨਾ ਹੀ ਇਹ ਸੱਚਾਈ ਦੀ ਪੋਥੀ ਕੋਈ ਬਾਈਬਲ ਦੀ ਪੋਥੀ ਆ। ਜਿਹੜੀਆਂ ਪੋਥੀਆਂ ਦਾਨੀਏਲ ਤੋਂ ਪਹਿਲੋਂ ਲਿਖੀਆਂ ਜਾ ਚੁੱਕੀਆਂ ਆ, ਜਿਸ ਤਰ੍ਹਾਂ ਯਸ਼ਾਇਆ ਨਬੀ, ਯਿਰਮੀਆ ਨਬੀ ਜਾਂ ਹੋਰ ਵੀ ਕੁਝ ਪੋਥੀਆਂ ਜਿਹੜੀਆਂ ਆਲਰੇਡੀ ਲਿਖੀਆਂ ਜਾ ਚੁੱਕੀਆਂ ਸੀ, ਉਹ ਵੀ ਨਹੀਂ ਹੋ ਸਕਦੀਆਂ ਇਹ। ਉਹਦੀ ਵਜ੍ਹਾ ਕਿਉਂਕਿ ਕਿਸੇ ਪੋਥੀ ਵਿੱਚ ਇਹ ਦਰਸ਼ਨ ਹੈ ਹੀ ਨਹੀਂ ਹੈ ਜੋ ਦਾਨੀਏਲ ਨੂੰ 11ਵੇਂ ਅਧਿਆਇ 'ਚ ਦੱਸਣ ਜਾ ਰਿਹਾ ਸਵਰਗਦੂਤ। ਜਿਸ ਤਰ੍ਹਾਂ ਯਸ਼ਾਇਆ, ਯਿਰਮੀਆ ਜਾਂ ਹੋਰ ਜਿਹੜੀਆਂ ਪੋਥੀਆਂ ਪਹਿਲੋਂ ਲਿਖੀਆਂ ਜਾ ਚੁੱਕੀਆਂ ਆ, ਉਹਨਾਂ ਵਿੱਚ ਇਹ ਕੋਈ ਦਰਸ਼ਨ ਦਾ ਜ਼ਿਕਰ ਨਹੀਂ ਆ। ਜੇ ਅਸੀਂ ਕਹੀਏ ਕਿ ਹਾਂ, ਇਹ ਯਸ਼ਾਇਆ ਵਿੱਚ ਲਿਖਿਆ ਸੀ ਜਾਂ ਯਿਰਮੀਆ 'ਚ ਲਿਖਿਆ ਸੀ, ਨਹੀਂ, ਕਿਸੇ ਵੀ ਜਗ੍ਹਾ ਤੇ ਇਹਦਾ ਦਰਸ਼ਨ ਦਾ ਕੋਈ ਜ਼ਿਕਰ ਨਹੀਂ ਹੈ। ਪਰ ਸਵਰਗਦੂਤ ਕੀ ਬੋਲ ਰਿਹਾ ਕਿ ਜੋ ਕੁਝ ਸੱਚਾਈ ਦੀ ਪੋਥੀ ਵਿੱਚ ਲਿਖਿਆ ਹੋਇਆ ਹੈ। ਸੋ ਮਤਲਬ ਇਹ ਚੀਜ਼ਾਂ ਬਾਈਬਲ ਦੀ ਕਿਸੇ ਪੋਥੀ ਵਿੱਚ ਨਹੀਂ ਸੀ ਲਿਖੀਆਂ ਗਈਆਂ, ਜਿਹੜੀਆਂ ਦਾਨੀਏਲ ਤੋਂ ਪਹਿਲੋਂ ਲਿਖੀਆਂ ਜਾ ਚੁੱਕੀਆਂ ਸੀ। ਸੋ ਇਸ ਲਈ ਇਹ ਜਿਹੜੀ ਸੱਚਾਈ ਦੀ ਪੋਥੀ, ਨਾ ਤਾਂ ਦਾਨੀਏਲ ਦੀ ਪੋਥੀ ਨੂੰ ਕਿਹਾ ਗਿਆ ਆ ਤੇ ਨਾ ਹੀ ਬਾਈਬਲ ਦੀਆਂ ਉਹ ਪੋਥੀਆਂ ਚੋਂ ਕੋਈ ਪੋਥੀ ਹੈ ਜਿਹੜੀਆਂ ਪਹਿਲੋਂ ਲਿਖੀਆਂ ਜਾ ਚੁੱਕੀਆਂ। ਇਹ ਜਿਹੜੀ ਪੋਥੀ ਦੀ ਗੱਲ ਸਵਰਗਦੂਤ ਕਰ ਰਿਹਾ ਆ, ਉਹ ਕੋਈ ਸੰਸਾਰ ਦੇ ਵਿੱਚ ਧਰਤੀ ਦੇ ਉੱਤੇ ਦੀ ਕੋਈ ਪੋਥੀ ਦੀ ਗੱਲ ਨਹੀਂ ਕਰ ਰਿਹਾ, ਬਲਕਿ ਸਵਰਗ ਦੇ ਵਿੱਚ ਜੋ ਪੋਥੀਆਂ ਆ, ਉਹਨਾਂ ਪੋਥੀਆਂ ਚੋਂ ਇੱਕ ਪੋਥੀ ਦੀ ਗੱਲ ਹੋ ਰਹੀ ਆ, ਕਿਉਂਕਿ ਸਵਰਗ ਵਿੱਚ ਵੀ ਕੁਝ ਪੋਥੀਆਂ ਦਾ ਜ਼ਿਕਰ ਸਾਨੂੰ ਮਿਲਦਾ ਆ। ਪ੍ਰਕਾਸ਼ ਦੀ ਪੋਥੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ, 20 ਅਧਿਆਏ, ਉਸ ਦੀ 12 ਆਇਤ ਵਿੱਚ ਲਿਖਿਆ ਆ ਕਿ ਪੋਥੀਆਂ ਖੋਲ੍ਹੀਆਂ ਗਈਆਂ ਅਤੇ ਇੱਕ ਹੋਰ ਪੋਥੀ ਜਿਹੜੀ ਜੀਵਨ ਦੀ ਪੋਥੀ ਆ, ਖੋਲ੍ਹੀ ਗਈ। ਸੋ ਇੰਗਲਿਸ਼ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਲਿਖਿਆ, "There were open books", ਮਤਲਬ ਇੱਕ ਕਿਤਾਬ ਦਾ ਜ਼ਿਕਰ ਨਹੀਂ ਆ, ਇੱਕ ਪੋਥੀ ਦਾ ਜ਼ਿਕਰ ਨਹੀਂ, ਬਲਕਿ ਜ਼ਿਆਦੀਆਂ ਪੋਥੀਆਂ ਆ ਤੇ ਉਹਨਾਂ ਵਿੱਚੋਂ ਇੱਕ ਪੋਥੀ ਆ ਜੀਵਨ ਦੀ ਪੋਥੀ। ਔਰ ਜਿਸ ਤਰ੍ਹਾਂ 139 ਜ਼ਬੂਰ, ਉਸ ਦੀ 16 ਆਇਤ ਨੂੰ ਜਦੋਂ ਅਸੀਂ ਦੇਖਦੇ ਹਾਂ, ਇਸ ਜਗ੍ਹਾ ਤੇ ਲਿਖਿਆ, "ਤੇਰੀਆਂ ਅੱਖਾਂ ਨੇ ਮੇਰੇ ਬੇਡੌਲ ਮਲਬੇ ਨੂੰ ਵੇਖਿਆ ਅਤੇ ਤੇਰੀ ਪੋਥੀ ਵਿੱਚ ਉਹ ਸਭ ਲਿਖੇ ਗਏ ਦਿਨ ਮਿੱਥੇ ਗਏ।" ਮਤਲਬ ਇੱਥੇ ਵੀ ਦਾਊਦ ਕਹਿੰਦਾ ਕਿ ਤੇਰੀ ਪੋਥੀ ਦੇ ਵਿੱਚ ਉਹ ਲਿਖੇ ਗਏ। ਸੋ ਕਹਿਣ ਦਾ ਭਾਵ ਕੀ ਹੈ ਕਿ ਸਵਰਗ ਸਾਡੀ ਭਾਸ਼ਾ ਦੇ ਵਿੱਚ, ਇੱਕ ਮਨੁੱਖੀ ਭਾਸ਼ਾ ਵਿੱਚ ਸਾਡੇ ਨਾਲ ਗੱਲ ਕਰਦਾ ਆ। ਤੋ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕੁਝ ਰਿਕਾਰਡ ਸੈੱਟ ਕਰਨ ਲਈ ਜੋ ਪੋਥੀਆਂ ਲਿਖੀਆਂ ਜਾਂਦੀਆਂ ਆ, ਇਸ ਤਰ੍ਹਾਂ ਦੀ ਭਾਸ਼ਾ 'ਚ ਸਵਰਗ ਸਾਡੇ ਨਾਲ ਗੱਲ ਕਰਦਾ, ਸਾਨੂੰ ਸਮਝਾਉਂਦਾ ਆ ਕਿ ਜਿਸ ਤਰ੍ਹਾਂ ਧਰਤੀ ਦੇ ਉੱਤੇ ਰਿਕਾਰਡ ਸੈੱਟ ਕਰਨ ਲਈ ਪੋਥੀਆਂ ਲਿਖੀਆਂ ਗਈਆਂ, ਇਸ ਤਰ੍ਹਾਂ ਸਵਰਗ ਵਿੱਚ ਵੀ ਕੁਝ ਪੋਥੀਆਂ ਆ ਜਿਨ੍ਹਾਂ ਵਿੱਚ ਹਰ ਚੀਜ਼ ਦਰਜ ਆ। ਸੋ ਸੱਚਾਈ ਦੀ ਪੋਥੀ ਵਿੱਚ ਦਾਨੀਏਲ ਨੂੰ ਸਵਰਗਦੂਤ ਕਹਿ ਰਿਹਾ ਜੋ ਲਿਖਿਆ ਗਿਆ, ਮਤਲਬ ਜੋ ਪਰਮੇਸ਼ਵਰ ਦੇ ਹਜ਼ੂਰ ਵਿੱਚ ਦਰਜ ਆ, ਸਵਰਗ ਵਿੱਚ ਜੋ ਦਰਜ ਆ, ਜੋ ਭਵਿੱਖ ਵਿੱਚ ਹੋਣ ਵਾਲਾ ਆ, ਇੱਕ ਇੱਕ ਚੀਜ਼ ਜੋ ਦਰਜ ਆ ਸਵਰਗ ਦੇ ਵਿੱਚ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਮੈਨੂੰ ਦੇ ਕੇ ਖੁਦਾ ਨੇ ਭੇਜਿਆ ਆ, ਉਹ ਮੈਂ ਸਾਰੀਆਂ ਤੈਨੂੰ ਦੱਸਾਂਗਾ, ਜਿਹੜੀਆਂ ਸੱਚਾਈ ਦੀ ਪੋਥੀ ਵਿੱਚ ਕੀ ਆ, ਲਿਖੀਆਂ ਹੋਈਆਂ ਆ। ਮਤਲਬ ਇੱਕ ਜੀਵਨ ਦੀ ਪੋਥੀ ਆ, ਉਹਦਾ ਇੱਕ ਅਲੱਗ ਰਿਕਾਰਡ ਹੋਏਗਾ ਔਰ ਸੱਚਾਈ ਦੀ ਪੋਥੀ ਦਾ ਇੱਕ ਕੋਈ ਅਲੱਗ ਰਿਕਾਰਡ ਹੋਏਗਾ। ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਨਾ, ਮਲਾਕੀ ਤੀਸਰਾ ਅਧਿਆਇ ਉਸ ਦੀ 16 ਆਇਤ ਨੂੰ ਜਦੋਂ ਤੁਸੀਂ ਦੇਖੋਗੇ, ਔਰ ਇਸ ਜਗ੍ਹਾ ਤੇ ਲਿਖਿਆ ਕਿ ਤਦ ਯਹੋਵਾ ਦਾ ਭੈ ਮੰਨਣ ਵਾਲਿਆਂ ਨੇ ਇੱਕ ਦੂਜੇ ਨਾਲ ਗੱਲਾਂ ਕੀਤੀਆਂ, ਯਹੋਵਾ ਨੇ ਧਿਆਨ ਦੇ ਕੇ ਸੁਣੀਆਂ, ਤਾਂ ਯਹੋਵਾ ਤੋਂ ਡਰਨ ਵਾਲਿਆਂ ਲਈ ਅਤੇ ਉਸ ਦੇ ਨਾਮ ਦਾ ਵਿਚਾਰ ਕਰਨ ਵਾਲਿਆਂ ਲਈ ਉਸ ਦੇ ਸਨਮੁਖ ਯਾਦਗਿਰੀ ਦੀ ਪੁਸਤਕ ਲਿਖੀ ਗਈ। ਸੋ ਇੱਥੇ ਇੱਕ ਯਾਦਗਿਰੀ ਦੀ ਪੁਸਤਕ ਦਾ ਵੀ ਜ਼ਿਕਰ ਸਾਨੂੰ ਮਿਲਦਾ ਹੈ। ਸੋ ਕਹਿਣ ਦਾ ਭਾਵ ਕੀ ਆ ਕਿ ਸਵਰਗ 'ਚ ਇਹ ਨਹੀਂ ਆ ਕਿ ਮਤਲਬ ਪਰਮੇਸ਼ਰ ਇਸ ਤਰ੍ਹਾਂ ਦੀ ਕਿਤਾਬਾਂ ਲਿਖਦਾ ਆ, ਕਿਉਂਕਿ ਇਸ ਤਰ੍ਹਾਂ ਦੀ ਕੋਈ ਜ਼ਰੂਰਤ ਸਵਰਗ ਨੂੰ ਨਹੀਂ ਆ। ਪਰ ਸਾਡੀ ਭਾਸ਼ਾ 'ਚ ਸਵਰਗ ਸਾਡੇ ਨਾਲ ਗੱਲ ਕਰਦਾ ਆ ਕਿ ਜਿਸ ਤਰ੍ਹਾਂ ਤੁਸੀਂ ਲਿਖ ਕੇ ਰਿਕਾਰਡ ਸੈੱਟ ਕਰਦੇ ਜੇ, ਇਸ ਤਰ੍ਹਾਂ ਸਵਰਗ ਕੋਲ ਹਰ ਚੀਜ਼ ਦਾ ਇੱਕ ਰਿਕਾਰਡ ਹੋਏਗਾ। ਸੋ ਉਸ ਰਿਕਾਰਡ ਦੇ ਵਿੱਚ ਜੋ ਭਵਿੱਖਬਾਣੀਆਂ ਜਿਹੜੀਆਂ ਅਜੇ ਤੱਕ ਪ੍ਰਗਟ ਨਹੀਂ ਕੀਤੀਆਂ ਗਈਆਂ ਮਨੁੱਖ ਦੇ ਅੱਗੇ, ਉਹਨਾਂ ਸੀਕ੍ਰੇਟ ਰਿਕਾਰਡ ਦੇ ਵਿੱਚੋਂ ਕੁਝ ਜਿਹੜੀਆਂ ਗੱਲਾਂ ਮੈਂ ਤੈਨੂੰ ਦੱਸਾਂਗਾ। ਇਹ ਬੋਲ ਰਿਹਾ ਹੈ ਸਵਰਗਦੂਤ ਦਾਨੀਏਲ ਨਬੀ ਨੂੰ। ਸੋ ਇਸ ਲਈ ਸੱਚਾਈ ਦੀ ਪੋਥੀ ਕੋਈ ਧਰਤੀ ਦੀ ਪੋਥੀ ਨਹੀਂ ਆ, ਨਾ ਉਹ ਦਾਨੀਏਲ ਦੀ ਪੋਥੀ ਆ, ਨਾ ਕੋਈ ਬਾਈਬਲ ਦੀ ਪੋਥੀ ਆ। ਉਹ ਸਵਰਗ ਦੀ ਇੱਕ ਪੋਥੀ ਆ ਜਿਹੜੀ ਸਵਰਗ ਵਿੱਚ ਹੀ ਆ, ਔਰ ਉਸ ਦੇ ਵਿੱਚ ਦਾ ਜੋ ਸੀਕ੍ਰੇਟ ਰਿਕਾਰਡ, ਜੋ ਮਿਸਟਰੀ, ਜੋ ਭੇਤ ਆ, ਉਹ ਸਵਰਗਦੂਤ ਕਿਹਨੂੰ ਦੱਸਣ ਜਾ ਰਿਹਾ? ਦਾਨੀਏਲ ਨਬੀ ਨੂੰ। ਉਹ ਪਰਮੇਸ਼ਰ ਕਿਉਂ ਦਾਨੀਏਲ ਨਬੀ ਨੂੰ ਦੱਸਣ ਜਾ ਰਿਹਾ ਹੈ ਸਵਰਗਦੂਤ ਦੇ ਦੁਆਰਾ ਉਹ ਸੱਚਾਈ ਦੀ ਪੋਥੀ ਦੀਆਂ ਉਹ ਗੁਪਤ ਗੱਲਾਂ? ਕਿਉਂ? ਕਿਉਂਕਿ ਦਾਨੀਏਲ ਨਬੀ ਨੇ ਪੁਕਾਰਿਆ ਉਸ ਪਰਮੇਸ਼ਰ ਨੂੰ। ਦਾਨੀਏਲ ਨਬੀ ਨੇ ਉਹ ਗੁਪਤ ਗੱਲਾਂ ਲਈ ਪੁਕਾਰਿਆ। ਦਾਨੀਏਲ ਨਬੀ ਨੇ ਉਹਨਾਂ ਪਰਮੇਸ਼ਰ ਦੇ ਭੇਤਾਂ ਦੇ ਲਈ ਉਸ ਭੁੱਖ ਨੂੰ, ਉਸ ਪਿਆਸ ਨੂੰ ਪ੍ਰਗਟ ਕੀਤਾ। ਸੋ ਪਰਮੇਸ਼ਰ ਆਪਣੇ ਵਚਨ ਦੇ ਅਨੁਸਾਰ, ਆਪਣੇ ਵਾਅਦੇ ਦੇ ਅਨੁਸਾਰ, ਜਿਸ ਤਰ੍ਹਾਂ ਕਿ ਖੁਦਾ ਨੇ ਬੋਲਿਆ, ਯਿਰਮੀਆ 33 ਅਧਿਆਇ ਉਸ ਦਾ 3 ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸੋ ਇਸ ਜਗ੍ਹਾ ਤੇ ਲਿਖਿਆ, ਪਰਮੇਸ਼ਰ ਕੀ ਬੋਲ ਰਿਹਾ? ਮੈਨੂੰ ਪੁਕਾਰ ਅਤੇ ਮੈਂ ਤੈਨੂੰ ਉੱਤਰ ਦਿਆਂਗਾ ਅਤੇ ਮੈਂ ਤੈਨੂੰ ਵੱਡੀਆਂ ਵੱਡੀਆਂ ਅਤੇ ਔਖੀਆਂ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਤੂੰ ਨਹੀਂ ਜਾਣਦਾ। ਸੋ ਇਹ ਕਿੰਨਾ ਖੂਬਸੂਰਤ ਇੱਕ ਵਚਨ ਆ ਖੁਦਾ ਦਾ, ਇੱਕ ਵਾਅਦਾ ਆ ਪਰਮੇਸ਼ਰ ਦਾ। ਮਤਲਬ ਪਰਮੇਸ਼ਰ ਇੰਤਜ਼ਾਰ ਕਰਦਾ ਆ ਕਿ ਕਦੋਂ ਕੋਈ ਮੈਨੂੰ ਪੁਕਾਰੇਗਾ। ਕਾਹਦੇ ਵਾਸਤੇ? ਪਰਮੇਸ਼ਰ ਦੇ ਉਹਨਾਂ ਗੁਪਤ ਭੇਤਾਂ ਨੂੰ ਸਿੱਖਣ ਲਈ, ਸਮਝਣ ਵਾਸਤੇ, ਕਦੋਂ ਕੋਈ ਮੈਨੂੰ ਪੁਕਾਰੇਗਾ। ਸੋ ਪਰਮੇਸ਼ਰ ਜੋ ਆ, ਦੇਖੋ, ਸੰਸਾਰ ਦੀਆਂ ਬਰਕਤਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਨਾਸਵਾਨ ਬਰਕਤਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਤਾਂ ਉਹ ਚੀਜ਼ਾਂ ਪਰਮੇਸ਼ਰ ਬਿਨਾਂ ਮੰਗੇ ਵੀ ਸਾਨੂੰ ਦੇਣੀਆਂ ਜਾਣਦਾ ਆ। ਉਹ ਬਿਨਾਂ ਮੰਗਣ ਤੋਂ ਵੀ ਪਰਮੇਸ਼ਰ ਬਿਨਾਂ ਕੀ ਸਾਨੂੰ ਦੇਣਾ ਜਾਣਦਾ ਆ। ਉਹਨਾਂ ਲਈ ਖੁਦਾ ਨਹੀਂ ਚਾਹੁੰਦਾ ਕਿ ਤੁਸੀਂ ਬਾਰ-ਬਾਰ ਉਹਨੂੰ ਪੁਕਾਰੋ ਜਾਂ ਮੰਗੋ। ਕਿਉਂ? ਕਿਉਂਕਿ ਉਹ ਪਰਮੇਸ਼ਰ ਸਾਡੀਆਂ ਦੁਨਿਆਵੀ ਜੋ ਸੰਸਾਰੀ ਲੋੜਾਂ ਜ਼ਰੂਰਤਾਂ ਜੋ ਆ ਪੂਰੀਆਂ ਕਰਨ ਲਈ ਸਾਡੇ ਨਾਲ ਕੀ ਆ, ਕੋਈ ਵਚਨਬੱਧ ਆ।
ਪਰ ਜਦੋਂ ਗੱਲ ਆਉਂਦੀ ਆ ਸਵਰਗ ਦੇ ਉਹਨਾਂ ਭੇਤਾਂ ਦੀ, ਜਦੋਂ ਗੱਲ ਆਉਂਦੀ ਆ ਸਵਰਗ ਦੇ ਉਹਨਾਂ ਗਹਿਰੇ ਗਹਿਰੇ, ਉਹਨਾਂ ਉੱਤਮ ਤੋਂ ਉੱਤਮ ਭੇਤਾਂ ਦੀ, ਜਦੋਂ ਅਸੀਂ ਗੱਲ ਕਰਦੇ ਹਾਂ, ਤਾਂ ਉਸ ਸਮੇਂ ਪਰਮੇਸ਼ਰ ਚਾਹੁੰਦਾ ਕਿ ਤੂੰ ਮੈਨੂੰ ਪੁਕਾਰ। ਮਤਲਬ ਜੋ ਸਵਰਗ ਦਾ ਗੁਪਤ ਖਜ਼ਾਨਾ ਆ, ਉਹਦੇ ਵਿੱਚੋਂ ਜਦੋਂ ਖੁਦਾ ਨੇ ਸਾਨੂੰ ਕੁਝ ਮੋਤੀ, ਕੁਝ ਹੀਰੇ, ਕੁਝ ਸਾਨੂੰ ਦੇਣੇ ਆ, ਤਾਂ ਉਹ ਬਿਨਾਂ ਮੰਗਿਆਂ ਕਦੀ ਨਹੀਂ ਦੇਗਾ। ਉਸ ਦੀ ਸਭ ਤੋਂ ਵੱਡੀ ਵਜ੍ਹਾ ਕੀ ਆ? ਕਿਉਂਕਿ ਪਰਮੇਸ਼ਰ ਜੋ ਆ, ਉਹ ਮੋਤੀ ਸਿਰਫ ਉਸ ਨੂੰ ਦੇਗਾ ਜਿਹੜਾ ਉਸ ਮੋਤੀ ਦੀ ਜੋ ਆ ਭੁੱਖ ਰੱਖਦਾ, ਪਿਆਸ ਰੱਖਦਾ ਆ, ਜਿਹੜਾ ਉਸ ਦੇ ਮੁੱਲ ਨੂੰ ਜਾਣਦਾ ਆ, ਜਿਹੜਾ ਉਸ ਦੀ ਕੀਮਤ ਜਾਣਦਾ ਆ, ਜਿਹਨੂੰ ਉਹ ਚਾਹੀਦਾ ਆ। ਔਰ ਜਿਹਨੂੰ ਉਹਦਾ ਮੁੱਲ ਪਤਾ ਆ, ਜਿਹਨੂੰ ਉਹਦੀ ਕੀਮਤ ਪਤਾ ਆ, ਉਹ ਵਿਅਕਤੀ ਉਸ ਮੋਤੀ ਨੂੰ ਹਾਸਲ ਕਰਨ ਲਈ ਆਪਣਾ ਸਭ ਕੁਝ ਨਿਛਾਵਰ ਕਰਨ ਲਈ ਹਮੇਸ਼ਾ ਤਿਆਰ ਰਹਿੰਦਾ ਆ। ਉਹ ਕਿੰਨਾ ਵੀ ਜ਼ੋਰ ਯਤਨ, ਕਿੰਨੀ ਵੀ ਉਹਨੂੰ ਮਿਹਨਤ, ਕਿੰਨਾ ਵੀ ਉਹਨੂੰ ਕੋਸ਼ਿਸ਼ ਕਰਨੀ ਪਏਗੀ, ਉਹ ਹਰ ਇੱਕ ਹੱਦ ਤੀਕ ਜਾਣ ਵਾਸਤੇ, ਉਹ ਕਿਸੇ ਵੀ ਹੱਦ ਤੀਕ ਜਾਣ ਲਈ ਤਿਆਰ ਰਹੇਗਾ ਸਵਰਗ ਦਾ ਉਹ ਗੁਪਤ ਖਜ਼ਾਨਾ ਪਾਉਣ ਵਾਸਤੇ, ਜਿਹੜਾ ਉਸ ਖਜ਼ਾਨੇ ਦਾ ਮੁੱਲ ਨੂੰ ਕੀ ਕਰ ਜਾਂਦਾ ਹੈ? ਜਾਣ ਲੈਂਦਾ ਹੈ, ਸਮਝ ਲੈਂਦਾ ਹੈ। ਸੋ ਦਾਨੀਅਲ 21 ਦਿਨ ਤੱਕ ਕਿਉਂ ਬੈਠਾ ਰਿਹਾ ਉਸ ਸਵਾਦਿਸ਼ਟ ਭੋਜਨ ਨੂੰ ਤਿਆਗ ਕੇ? ਕਿਉਂ ਉਸਨੇ ਇੰਨਾ ਲਗਾਤਾਰ ਉਸਨੇ ਆਪਣੇ ਆਪ ਨੂੰ ਇੱਕ ਕਸ਼ਟ ਦਿੱਤਾ? ਉਸਨੇ ਇੱਕ ਬਿਲਕੁਲ ਸਾਦਾ ਭੋਜਨ ਨੂੰ ਹੀ ਚੁਣਿਆ। ਉਸਨੇ ਕਿਉਂ ਤਿਆਗ ਕੀਤਾ? ਕਿਉਂ? ਕਿਉਂਕਿ ਉਹ ਜਾਣਦਾ ਸੀ ਕਿ ਇਹ ਪਰਮੇਸ਼ਰ ਮੇਰੇ ਲਈ ਸਵਾਦਿਸ਼ਟ ਭੋਜਨ ਤੋਂ ਕਿਤੇ ਉੱਤਮ ਆ ਇਸ ਸਵਰਗ ਦੇ ਭੇਤ ਨੂੰ ਸਮਝਣਾ, ਜਾਣਨਾ। ਅਗਰ ਦਾਨੀਅਲ ਉਸ ਦੀ ਕੀਮਤ ਨਾ ਜਾਣਦਾ, ਤਾਂ ਦਾਨੀਅਲ ਕਦੀ ਆਪਣੇ ਸਵਾਦਿਸ਼ਟ ਭੋਜਨ ਨੂੰ ਆਪਣੇ ਤੋਂ ਦੂਰ ਨਾ ਕਰਦਾ, ਕਿਉਂਕਿ ਉਹ ਰਾਜ ਘਰਾਣਿਆਂ ਦੇ ਵਿੱਚ, ਸ਼ਾਹੀ ਮਹਿਲ ਦੇ ਵਿੱਚ ਬੈਠਣ ਵਾਲਾ, ਰਹਿਣ ਵਾਲਾ, ਉੱਥੇ ਨੌਕਰੀ ਕਰਨ ਵਾਲਾ ਵਿਅਕਤੀ ਸੀ। ਉਹਦੇ ਵਾਸਤੇ ਜਿਹੜਾ ਖਾਣਾ ਸੀਗਾ, ਉਹ ਵੀ ਕੋਈ ਸਧਾਰਨ ਨਹੀਂ, ਬਲਕਿ ਸ਼ਾਹੀ ਖਾਣਿਆਂ ਦੇ ਵਿੱਚੋਂ ਉਹਦੇ ਲਈ ਇੱਕ ਖਾਣਾ ਆਉਂਦਾ ਸੀਗਾ। ਪਰ ਉਸ ਸ਼ਾਹੀ ਖਾਣਿਆਂ ਤੋਂ ਕਿਤੇ ਉੱਤਮ ਉਹਨੇ ਕਿਹਨੂੰ ਜਾਣਿਆ? ਉਹਨੇ ਸਵਰਗ ਦੇ ਭੇਤਾਂ ਨੂੰ ਉਹਨੇ ਜਾਣਿਆ। ਸੋ ਜਿਸ ਪ੍ਰਕਾਰ ਬਾਈਬਲ ਦੇ ਵਿੱਚ ਅਸੀਂ ਦੇਖਦੇ ਹਾਂ, ਮੱਤੀ 13 ਅਧਿਆਇ ਉਸ ਦਾ 45 ਔਰ 46 ਵਚਨ 'ਚ ਪ੍ਰਭੂ ਯੀਸ਼ੂ ਮਸੀਹ ਨੇ ਜੋ ਇੱਕ ਸਵਰਗ ਰਾਜ ਦਾ ਜੋ ਇੱਕ ਦ੍ਰਿਸ਼ਟਾਂਤ ਦਿੱਤਾ ਆ, ਇਸ ਜਗ੍ਹਾ ਤੇ ਲਿਖਿਆ, ਸਵਰਗ ਦਾ ਰਾਜ ਇੱਕ ਵਪਾਰੀ ਵਰਗਾ ਹੈ, ਜਿਹੜਾ ਚੰਗੇ ਮੋਤੀਆਂ ਨੂੰ ਲੱਭਦਾ ਫਿਰਦਾ ਸੀ। ਜਦ ਉਹਨੂੰ ਇੱਕ ਮੋਤੀ ਭਾਰੇ ਮੁੱਲ ਦਾ ਮਿਲਿਆ, ਤਾਂ ਗਿਆ ਅਤੇ ਆਪਣਾ ਸਭ ਕੁਝ ਵੇਚ ਕੇ ਉਹਨੂੰ ਮੁੱਲ ਲਿਆ। ਸੋ ਇੱਥੇ ਸਾਰਾ ਕੁਝ ਵੇਚਿਆ ਕਿਉਂ? ਕਿਉਂਕਿ ਉਹਨੂੰ ਜਦੋਂ ਲੱਗਾ ਕਿ ਇਹ ਮੋਤੀ ਦੀ ਕੀਮਤ ਇੰਨੀ ਜ਼ਿਆਦਾ ਆ, ਇਹਨੂੰ ਲੈਣ ਵਾਸਤੇ ਮੈਨੂੰ ਸਭ ਕੁਝ ਵੇਚਣਾ ਹੀ ਪਏਗਾ, ਤਾਂ ਹੀ ਮੈਂ ਇਸ ਨੂੰ ਖਰੀਦ ਪਾਵਾਂਗਾ।
ਤਾਂ ਉਸਨੇ ਉਸ ਮੋਤੀ ਨੂੰ ਇੰਨਾ ਉੱਤਮ ਜਾਣਿਆ ਕਿ ਉਹਨੂੰ ਪਾਉਣ ਵਾਸਤੇ ਉਹਨੇ ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ। ਉਹਨੇ ਸਭ ਕੁਝ ਵੇਚ ਦਿੱਤਾ। ਉਹਨੇ ਸਭ ਚੀਜ਼ ਨੂੰ ਉਸ ਮੋਤੀ ਤੋਂ ਕਿਤੇ ਹਲਕਾ ਜਾਣਿਆ। ਉਸਨੇ ਕਿਸੇ ਵੀ ਚੀਜ਼ ਨੂੰ ਸੋਚ ਵਿਚਾਰ ਕੇ ਨਹੀਂ ਵੇਚਿਆ, ਬਲਕਿ ਉਹਨੇ ਇੱਕ ਪ੍ਰਕਾਰ ਦਾ ਬਿਨਾਂ ਸੋਚੇ ਵਿਚਾਰੇ ਉਸਨੇ ਇਹ ਫੈਸਲਾ ਲਿਆ ਔਰ ਸਾਰਾ ਕੁਝ ਵੇਚ ਕੇ ਉਸਨੇ ਕੀ ਹਾਸਲ ਕੀਤਾ? ਉਹਨੇ ਉਸ ਅੱਤ ਭਾਰੇ ਮੁੱਲ ਦਾ ਜੋ ਮੋਤੀ ਸੀਗਾ, ਉਸ ਨੂੰ ਉਹਨੇ ਹਾਸਲ ਕਰ ਲਿਆ। ਸੋ ਸੰਸਾਰ ਹੋ ਸਕਦਾ ਉਸ ਨੂੰ ਮੂਰਖ ਕਹੇ, ਹੋ ਸਕਦਾ ਸੰਸਾਰ ਸੋਚੇ ਕਿ ਇਹ ਬੇਵਕੂਫ ਜਿਸ ਨੇ ਆਪਣਾ ਸਭ ਕੁਝ ਵੇਚ ਕੇ ਤੇ ਨਿੱਕਾ ਜਿਹਾ ਇੱਕ ਮੋਤੀ ਜਿਹੜਾ ਪਾ ਲਿਆ। ਸੰਸਾਰ ਦੀ ਨਜ਼ਰ 'ਚ ਉਹ ਵਿਅਕਤੀ ਸ਼ਾਇਦ ਮੂਰਖ ਗਿਣਿਆ ਜਾਏ ਜਾਂ ਉਹ ਸੰਸਾਰ ਦੀ ਨਜ਼ਰ 'ਚ ਉਹ ਘਾਟੇ ਵਾਲਾ ਸੌਦਾ ਹੋ ਜਾਏ, ਪਰ ਉਹ ਵਪਾਰੀ ਜਾਣਦਾ ਆ ਕਿ ਇਹ ਮੋਤੀ ਪਾ ਕੇ ਮੈਂ ਨੁਕਸਾਨ 'ਚ ਨਹੀਂ ਆ, ਮੈਂ ਘਾਟੇ 'ਚ ਨਹੀਂ ਆ, ਮੈਂ ਨਫੇ 'ਚ ਆ, ਮੈਂ ਫਾਇਦੇ 'ਚ ਆ। ਸੋ ਇਸੇ ਪ੍ਰਕਾਰ ਪਰਮੇਸ਼ਰ ਚਾਹੁੰਦਾ ਕਿ ਹਰ ਵਿਸ਼ਵਾਸੀ ਸਵਰਗ ਦੇ ਇਹਨਾਂ ਮੋਤੀਆਂ ਦੀ ਕੀਮਤ ਨੂੰ ਸਮਝੇ, ਕੀਮਤ ਨੂੰ ਜਾਣੇ। ਔਰ ਜਿਹੜਾ ਕੀਮਤ ਜਾਣਦਾ ਆ ਨਾ, ਉਹਦੇ ਲਈ ਫਿਰ ਉਸ ਮੋਤੀ ਨੂੰ ਪਾਉਣ ਲਈ ਜਦੋਂ ਕੁਝ ਕੁਰਬਾਨ ਕਰਨਾ ਪੈਂਦਾ ਹੈ ਉਸ ਨੂੰ, ਜਦੋਂ ਕੀਮਤ ਚੁਕਾਉਣੀ ਪੈਂਦੀ ਆ, ਉਹ ਕਦੀ ਪਿੱਛੇ ਨਹੀਂ ਹਟੇਗਾ। ਉਹ ਮਿਹਨਤ ਕਰਨ ਤੋਂ ਪਿੱਛੇ ਨਹੀਂ ਹਟੇਗਾ। ਉਹ ਆਪਣੀ ਭੁੱਖ ਪਿਆਸ ਦਾ ਪ੍ਰਮਾਣ ਦੇਣ ਲਈ ਕਦੀ ਪਿੱਛੇ ਨਹੀਂ ਹਟੇਗਾ। ਸੋ ਇਸ ਲਈ ਪਰਮੇਸ਼ਰ ਨੇ ਕਿਹਾ, ਤੂੰ ਮੈਨੂੰ ਪੁਕਾਰ ਤਾਂ ਮੈਂ ਤੈਨੂੰ ਉੱਤਰ ਦਿਆਂਗਾ, ਮੈਂ ਤੈਨੂੰ ਉਹ ਗੱਲਾਂ ਦੱਸੂੰਗਾ, ਉਹ ਵੱਡੀਆਂ ਵੱਡੀਆਂ ਔਰ ਔਖੀਆਂ ਔਖੀਆਂ ਗੱਲਾਂ ਮੈਂ ਤੈਨੂੰ ਦੱਸੂੰਗਾ। ਦੇਖੋ, ਕਿਸੇ ਗੱਲ ਨੂੰ ਸਮਝਾਉਣਾ ਸਾਨੂੰ ਕਿਸੇ ਮਨੁੱਖ ਲਈ ਔਖਾ ਹੋ ਸਕਦਾ ਆ, ਪਰ ਜਦੋਂ ਪਰਮੇਸ਼ਵਰ ਸਾਨੂੰ ਸਮਝਾਉਣ ਲਈ ਖੜ੍ਹਾ ਹੁੰਦਾ ਆ, ਜਦੋਂ ਖੁਦਾ ਦਾ ਆਤਮਾ ਸਾਡੀ ਬੁੱਧ ਨੂੰ ਖੋਲ੍ਹਦਾ ਆ, ਤਾਂ ਕੋਈ ਵੀ ਐਸੀ ਗੱਲ ਨਹੀਂ ਰਹਿ ਜਾਂਦੀ ਜਿਹੜੀ ਸਾਡੀ ਸਮਝ ਤੋਂ ਬਾਹਰ ਹੋ ਜਾਏ। ਕੋਈ ਐਸਾ ਭੇਤ ਨਹੀਂ ਫਿਰ ਹੋ ਸਕਦਾ ਜਿਹੜਾ ਪਰਮੇਸ਼ਰ ਤੋਂ ਸਮਝਾਇਆ ਨਾ ਜਾਵੇ, ਜਿਹੜਾ ਬੁੱਧੀ, ਗਿਆਨ, ਸਮਝ ਦਾ ਆਤਮਾ ਸਾਨੂੰ ਸਿਖਾ ਨਾ ਪਾਵੇ। ਉਹ ਪਰਮੇਸ਼ਰ ਆ, ਉਹ ਐਡਾ ਮਹਾਨ ਪਰਮੇਸ਼ਰ ਆ। ਉਹ ਪਰਮੇਸ਼ਰ ਜਦੋਂ ਕੁਝ ਸਿਖਾਉਂਦਾ ਆ ਤਾਂ ਉਹਨੂੰ ਸਿੱਖਣ ਲਈ ਸਾਨੂੰ ਬੁੱਧੀ ਵੀ ਦਿੰਦਾ ਆ, ਸਾਨੂੰ ਗਿਆਨ ਔਰ ਸਮਝ ਬਖਸ਼ਦਾ ਆ। ਇਸ ਕਰਕੇ ਦਾਨੀਏਲ ਨਬੀ ਨੂੰ ਸਵਰਗਦੂਤ ਕੀ ਬੋਲ ਰਿਹਾ ਕਿ ਜੋ ਸੱਚਾਈ ਦੀ ਪੋਥੀ ਦੇ ਵਿੱਚ ਲਿਖੀਆਂ ਗੱਲਾਂ, ਉਹ ਮੈਂ ਤੈਨੂੰ ਦੱਸੂੰਗਾ, ਕਿਉਂਕਿ ਦਾਨੀਏਲ ਨੇ ਆਪਣੀ ਭੁੱਖ ਪਿਆਸ ਨੂੰ ਉਸਨੇ ਪ੍ਰਗਟ ਕੀਤਾ, ਉਸਨੇ ਪ੍ਰਮਾਣ ਦਿੱਤਾ, ਉਸਨੇ ਪੁਕਾਰਿਆ। ਔਰ ਬਾਈਬਲ ਦੇ ਵਿੱਚ ਇੱਕ ਬਹੁਤ ਹੀ ਇੱਕ ਸੁੰਦਰ ਇੱਕ ਐਗਜ਼ਾਮਪਲ ਸਾਨੂੰ ਦੇਖਣ ਵਾਸਤੇ ਮਿਲਦਾ ਆ। ਜਦੋਂ ਦੇਖੋ, ਪਰਮੇਸ਼ਰ ਇਸਰਾਈਲੀਆਂ ਨੂੰ ਮਿਸਰ ਤੋਂ ਕੱਢ ਕੇ ਲਿਆਇਆ, ਜਿਸ ਸਮੇਂ ਉਜਾੜ ਦੇ ਵਿੱਚ ਖੁਦਾ ਉਹਨਾਂ ਨੂੰ ਲੈ ਕੇ ਚੱਲ ਰਿਹਾ ਸੀਗਾ, ਤਾਂ ਜਦੋਂ ਪਰਮੇਸ਼ਰ ਨੇ ਇਸਰਾਈਲੀਆਂ ਨੂੰ ਮੰਨਾ ਦੇਣਾ ਸੀ ਖਾਣ ਵਾਸਤੇ, ਜਦੋਂ ਉਹਨਾਂ ਦੀ ਇੱਕ ਸਰੀਰਕ ਜ਼ਰੂਰਤ ਨੂੰ ਪੂਰਾ ਕਰਨਾ ਸੀ, ਉਸ ਸਮੇਂ ਖੁਦਾ ਨੇ ਮੂਸਾ ਨਬੀ ਨੂੰ ਪਹਾੜ ਦੇ ਉੱਪਰ ਨਹੀਂ ਬੁਲਾਇਆ। ਉਸ ਸਮੇਂ ਖੁਦਾ ਨੇ ਉਸ ਨੂੰ ਨਹੀਂ ਕਿਹਾ ਕਿ ਮੂਸਾ, ਪਹਾੜ ਤੇ ਆ ਔਰ ਪ੍ਰਾਰਥਨਾ ਕਰ ਔਰ ਮੈਂ ਤੈਨੂੰ ਮੰਨਾ ਦਊਂਗਾ। ਨਹੀਂ, ਉਸ ਸਮੇਂ ਪਰਮੇਸ਼ਰ ਨੇ ਬਿਨਾਂ ਮੰਗੇ ਹੀ ਹਰ ਦਿਨ, ਹਰ ਰੋਜ਼ ਉਹਨਾਂ ਨੂੰ ਮੰਨਾ ਬਖਸ਼ਿਆ। ਉਸ ਸਮੇਂ ਵੀ ਜਦੋਂ ਬੁੜਬੁੜਾਉਂਦੇ ਸੀ, ਉਹ ਖਿਝਦੇ ਸੀ, ਖੱਪਦੇ ਸੀ, ਉਸ ਸਮੇਂ ਵੀ ਮੰਨਾ ਡਿੱਗਦਾ ਸੀ ਹਰ ਰੋਜ਼। ਪਰ ਜਿਸ ਸਮੇਂ ਖੁਦਾ ਨੇ ਇਸਰਾਈਲੀਆਂ ਨੂੰ ਵਚਨ ਦੇਣਾ ਸੀਗਾ, ਆਪਣਾ ਪਵਿੱਤਰ ਕਲਾਮ ਉਹਨਾਂ ਨੂੰ ਦੇਣਾ ਸੀਗਾ, ਉਸ ਸਮੇਂ ਪਰਮੇਸ਼ਰ ਨੇ ਮੂਸਾ ਨੂੰ ਕੀ ਕਿਹਾ? ਪਹਾੜ ਦੇ ਉੱਤੇ ਆ, ਪਹਾੜ ਦੀ ਚੋਟੀ ਤੇ ਆ, ਉਹਦੀ ਟੀਸੀ ਤੇ ਆ। ਕਿਉਂ? ਕਿਉਂਕਿ ਮੰਨਾ ਦੇ ਦੂੰਗਾ ਬਿਨਾਂ ਮੰਗੇ, ਪਰ ਵਚਨ ਬਿਨਾਂ ਮੰਗਿਆ ਨਹੀਂ ਦਊਂਗਾ। ਖੁਦਾ ਦਾ ਵਚਨ ਪ੍ਰਾਪਤ ਕਰਨ ਲਈ ਮੂਸਾ, ਤੈਨੂੰ ਪਹਾੜ ਚੜ੍ਹਨਾ ਪਏਗਾ। ਹੁਣ ਅਗਰ ਮੂਸਾ ਪਹਾੜ ਨਹੀਂ ਚੜ੍ਹੇਗਾ ਤਾਂ ਪਰਮੇਸ਼ਰ ਆਪਣਾ ਵਚਨ ਨਹੀਂ ਦੇਗਾ, ਕਿਉਂਕਿ ਅਗਰ ਜ਼ਮੀਨ ਤੇ ਬੈਠਿਆਂ ਹੀ ਜਿਸ ਤਰ੍ਹਾਂ ਮੰਨਾ ਮਿਲਿਆ, ਅਗਰ ਇਸ ਤਰ੍ਹਾਂ ਹੀ ਵਚਨ ਮਿਲੇਗਾ ਤਾਂ ਵਚਨ ਦਾ ਕੋਈ ਮੁੱਲ ਸ਼ਾਇਦ ਉਹਨਾਂ ਦੀ ਨਜ਼ਰ 'ਚ ਕੋਈ ਮੁੱਲ ਨਾ ਰਹਿ ਜਾਏ। ਪਰ ਜਦੋਂ ਮੂਸਾ ਨਬੀ ਪਹਾੜ ਤੇ ਜਾ ਕੇ 40 ਦਿਨ ਭੁੱਖਾ ਪਿਆਸਾ ਰਹਿ ਕੇ ਜਦੋਂ ਉਹਦੀ ਪਹਾੜ ਦੀ ਟੀਸੀ ਤੇ ਜਾ ਕੇ ਵਚਨ ਪਾਏਗਾ, ਉਸ ਸਮੇਂ ਹਰ ਕਿਸੇ ਨੂੰ ਪਤਾ ਚੱਲੇਗਾ ਇਹ ਵਚਨ ਦੀ ਕੀਮਤ ਕੀ ਆ, ਇਹ ਵਚਨ ਦਾ ਮੁੱਲ ਕੀ ਆ, ਕਿਸ ਤਰ੍ਹਾਂ ਮਿਲਿਆ ਆ। ਇੱਕ ਵਿਅਕਤੀ ਨੂੰ ਕੀਮਤ ਚੁਕਾਉਣੀ ਪਈ, 40 ਦਿਨ ਪਹਾੜ ਦੇ ਉੱਤੇ ਰਹਿ ਕੇ ਇਹ ਵਚਨ ਪ੍ਰਾਪਤ ਹੋਇਆ ਹੈ, ਇਸ ਤਰ੍ਹਾਂ ਪ੍ਰਾਪਤ ਹੋਇਆ ਨਹੀਂ ਹੈ ਇਹ ਵਚਨ। ਸੋ ਇਸੇ ਪ੍ਰਕਾਰ ਪਰਮੇਸ਼ਰ ਕਹਿੰਦਾ, ਤੂੰ ਮੈਨੂੰ ਪੁਕਾਰ, ਮੈਂ ਤੈਨੂੰ ਉੱਤਰ ਦੇਵਾਂਗਾ। ਸੋ ਮੂਸਾ ਨਬੀ ਨੇ ਬਾਰ-ਬਾਰ ਉਸ ਪਹਾੜ ਤੇ ਜਾ ਕੇ ਉਸਨੇ ਆਪਣੀ ਭੁੱਖ ਨੂੰ, ਪਿਆਸ ਨੂੰ ਉਸਨੇ ਪ੍ਰਗਟ ਕੀਤਾ ਕਿ ਹਾਂ ਪ੍ਰਭੂ, ਇਹ ਵਚਨ ਪਾਉਣ ਲਈ ਅਗਰ ਮੈਨੂੰ ਪਹਾੜ ਤੇ ਚੜ੍ਹਨਾ ਪਏਗਾ ਤਾਂ ਮੈਂ ਪਹਾੜ ਚੜ੍ਹ ਕੇ ਵੀ ਪ੍ਰਭੂ ਇਹ ਮੈਂ ਵਚਨ ਪਾਊਂਗਾ। ਪਰ ਅੱਜ ਬਹੁਤ ਸਾਰੇ ਵਿਸ਼ਵਾਸੀ ਜਿਹੜੇ ਆ, ਉਹਨਾਂ ਨੂੰ ਜ਼ਮੀਨ ਤੇ ਬੈਠਿਆਂ ਉਹਨਾਂ ਨੂੰ ਜੋ ਦੇ ਸਕਦੇ ਤੁਸੀਂ ਦੇ ਦਿਓ, ਉਹਨਾਂ ਨੂੰ ਜੋ ਤੁਸੀਂ ਦੇ ਸਕਦੇ ਦੇ ਦਿਓ, ਬਿਨਾਂ ਮਿਹਨਤ ਦੇ, ਬਿਨਾਂ ਯਤਨ ਦੇ, ਓਨਾ ਕੁ ਉਹ ਪਾ ਲੈਣਗੇ। ਪਰ ਜੇ ਕੁਛ ਪਾਉਣ ਵਾਸਤੇ ਪਹਾੜ ਚੜ੍ਹਨਾ ਪਏਗਾ, ਉਹ ਪਹਾੜ ਚੜ੍ਹਨ ਲਈ ਤਿਆਰ ਨਹੀਂ। ਕਿਉਂ? ਕਿਉਂਕਿ ਉਹਨਾਂ ਨੂੰ ਵਚਨ ਨਹੀਂ ਚਾਹੀਦਾ, ਉਹਨਾਂ ਦੇ ਅੰਦਰ ਉਹ ਭੁੱਖ ਨਹੀਂ ਆ, ਉਹ ਪਿਆਸ ਨਹੀਂ ਆ। ਇਸ ਲਈ ਜ਼ਮੀਨ ਤੇ ਬੈਠਿਆਂ ਹੀ ਬੋਲਦੇ ਆ ਕਿ ਸਾਨੂੰ ਵਚਨ ਸਮਝ ਨਹੀਂ ਆਉਂਦਾ। ਤੁਹਾਨੂੰ ਵਚਨ ਕਦੀ ਸਮਝ ਨਹੀਂ ਆਏਗਾ। ਕਿਉਂ? ਕਿਉਂਕਿ ਤੁਸੀਂ ਵਚਨ ਪਾਉਣ ਲਈ ਅਗਰ ਪਹਾੜ ਚੜ੍ਹਨ ਲਈ ਤਿਆਰ ਨਹੀਂ, ਤਾਂ ਇਹ ਵਚਨ ਤੁਹਾਡੇ ਵਾਸਤੇ ਨਹੀਂ ਆ। ਅਗਰ ਵਚਨ ਪਾਉਣ ਲਈ ਤੁਸੀਂ ਕੀਮਤ ਦੇਣ ਲਈ ਤਿਆਰ ਨਹੀਂ, ਤਾਂ ਇਹ ਵਚਨ ਤੁਹਾਡੇ ਵਾਸਤੇ ਨਹੀਂ ਆ। ਇਹ ਪਰਮੇਸ਼ਰ ਦੇ ਗਹਿਰੇ ਭੇਤ, ਇਹਨਾਂ ਨੂੰ ਤੁਸੀਂ ਕਦੀ ਹਾਸਲ ਨਹੀਂ ਕਰ ਪਾਓਗੇ ਅਗਰ ਤੁਸੀਂ ਪੁਕਾਰੋਗੇ ਨਹੀਂ। ਕਿਉਂਕਿ ਪਰਮੇਸ਼ਰ ਆਪਣੇ ਵਚਨ ਦੇ ਵਿੱਚ ਇੱਕ ਸਵਾਲ ਸਾਡੇ ਅੱਗੇ ਰੱਖਦਾ ਆ। ਯਿਰਮੀਆ 23 ਅਧਿਆਇ ਉਸ ਦੀ 18 ਆਇਤ ਨੂੰ ਤੁਸੀਂ ਪੜ੍ਹ ਕੇ ਦੇਖੋ। ਇਸ ਜਗ੍ਹਾ ਤੇ ਲਿਖਿਆ, ਕੌਣ ਹੈ ਜੋ ਯਹੋਵਾ ਦੀ ਸੰਗਤ ਵਿੱਚ ਖਲੋਤਾ ਰਿਹਾ, ਭਈ ਉਹਦੇ ਵਚਨ ਨੂੰ ਵੇਖੇ ਅਤੇ ਸੁਣੇ, ਜਾਂ ਕਿਸ ਉਹਦੇ ਵਚਨ ਉੱਤੇ ਧਿਆਨ ਦਿੱਤਾ ਅਤੇ ਸੁਣਿਆ?
ਸੋ ਇਸ ਲਈ ਪਰਮੇਸ਼ਰ ਇਸ ਵਚਨ ਦੇ ਦੁਆਰਾ ਇੱਕ ਸਵਾਲ ਰੱਖਦਾ ਹੈ ਕਿ ਕੌਣ ਹੈ ਜਿਹੜਾ ਵਚਨ ਪਾਉਣ ਵਾਸਤੇ ਮੇਰੀ ਸੰਗਤ 'ਚ ਖੜਾ ਰਿਹਾ? ਕੌਣ ਹੈ ਜਿਹੜਾ ਵਚਨ ਪ੍ਰਾਪਤ ਕਰਨ ਲਈ, ਜਿਸ ਪ੍ਰਕਾਰ ਦਾਨੀਏਲ ਨਬੀ 21 ਦਿਨ ਤੱਕ ਉਹ ਪਰਮੇਸ਼ਰ ਦੇ ਅੱਗੇ ਬਣਿਆ ਰਿਹਾ ਵਚਨ ਪਾਉਣ ਵਾਸਤੇ, ਜਿਸ ਤਰ੍ਹਾਂ ਮੂਸਾ ਨਬੀ ਵਚਨ ਪਾਉਣ ਦੇ ਲਈ ਖੁਦਾ ਦੀ ਉਪਸਥਿਤੀ 'ਚ ਖੜਾ ਰਿਹਾ। ਸੋ ਇਸ ਲਈ ਅੱਜ ਜ਼ਰੂਰੀ ਕਿ ਅਸੀਂ ਦਿਨ ਰਾਤ ਜਿੰਨਾ ਵੀ ਸੰਭਵ ਹੋ ਸਕਦਾ ਅਸੀਂ ਘੰਟੋ ਘੰਟੇ ਪਰਮੇਸ਼ਰ ਦੀ ਹਜ਼ੂਰੀ 'ਚ ਆਈਏ, ਖੁਦਾ ਦਾ ਵਚਨ ਨੂੰ ਲੈ ਕੇ ਕਿ ਪ੍ਰਭੂ, ਆਪਣੇ ਵਚਨ ਦੇ ਦੁਆਰਾ ਤੂੰ ਮੇਰੇ ਨਾਲ ਗੱਲ ਕਰ, ਆਪਣੇ ਵਚਨ ਨੂੰ ਖੋਲ੍ਹ ਕੇ ਪ੍ਰਭੂ ਇਹ ਭੇਤ ਮੈਨੂੰ ਦੇ। ਜਦੋਂ ਪਰਮੇਸ਼ਰ ਉਸ ਭੁੱਖ ਨੂੰ, ਉਸ ਪਿਆਸ ਨੂੰ ਦੇਖਦਾ ਹੈ ਨਾ, ਜਦੋਂ ਅਸੀਂ ਆਪਣੀ ਮਿਹਨਤ, ਆਪਣੇ ਯਤਨ ਦੇ ਦੁਆਰਾ ਅਸੀਂ ਪ੍ਰਮਾਣਿਤ ਕਰਦੇ ਹਾਂ ਆਪਣੀ ਭੁੱਖ ਪਿਆਸ ਨੂੰ, ਉਸ ਸਮੇਂ ਪਰਮੇਸ਼ਰ ਆਪਣੇ ਗਹਿਰੇ ਭੇਤਾਂ ਨੂੰ ਖੋਲ੍ਹ ਕੇ ਸਾਡੇ ਅੱਗੇ ਪ੍ਰਗਟ ਕਰਦਾ ਹੈ। ਸੋ ਇਸ ਕਰਕੇ ਇਸ ਜਗ੍ਹਾ ਤੇ ਦਾਨੀਏਲ ਨਬੀ ਦੇ ਕੋਲ ਜਦੋਂ ਸਵਰਗਦੂਤ ਆਇਆ ਤਾਂ ਕੀ ਬੋਲ ਰਿਹਾ ਕਿ ਮੈਂ ਸੱਚਾਈ ਦੀ ਪੌਥੀ ਦੀਆਂ ਉਹ ਗੱਲਾਂ ਮੈਂ ਤੈਨੂੰ ਦੱਸੂੰਗਾ। ਸੋ ਇਸ ਲਈ ਪਰਮੇਸ਼ਰ ਅੱਜ ਹਰ ਇੱਕ ਵਿਸ਼ਵਾਸੀ ਨੂੰ ਆਪਣੇ ਗੁਪਤ ਭੇਤ ਜਿਹੜੇ ਉਹ ਸਾਨੂੰ ਇੱਕ ਇੱਕ ਨੂੰ ਦੇਣਾ ਚਾਹੁੰਦਾ ਹੈ। ਇੱਕ ਇੱਕ ਦੇ ਜੀਵਨ ਨੂੰ ਪਰਮੇਸ਼ਰ ਬਣਾਉਣਾ ਚਾਹੁੰਦਾ ਹੈ ਇਹਨਾਂ ਭੇਤਾਂ ਦੇ ਦੁਆਰਾ। ਪਰਮੇਸ਼ਰ ਇਹ ਭੇਤ ਸਾਨੂੰ ਸਿਰਫ ਗਿਆਨੀ ਬਣਾਉਣ ਵਾਸਤੇ ਨਹੀਂ, ਬਲਕਿ ਸਿੱਧ ਬਣਾਉਣ ਲਈ ਦਿੰਦਾ ਹੈ। ਸੋ ਇਸ ਲਈ ਭੇਤ ਇਸ ਲਈ ਸਾਨੂੰ ਚਾਹੀਦੇ ਆ ਤਾਂ ਕਿ ਸਾਡਾ ਜੀਵਨ ਬਣ ਸਕੇ, ਤਾਂ ਕਿ ਅਸੀਂ ਖੁਦਾ ਦੇ ਅੱਗੇ ਇੱਕ ਗ੍ਰਹਿਣ ਯੋਗ ਹੋ ਸਕੀਏ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਇਸ ਤਰ੍ਹਾਂ ਕੋਈ ਸਵਾਲ ਹੈ ਤੁਹਾਡਾ ਸੰਬੰਧਿਤ, ਤੁਸੀਂ ਪੁੱਛ ਸਕਦੇ ਹੋ ਕਮੈਂਟ ਬਾਕਸ 'ਚ। ਸੋ ਪ੍ਰਭੂ ਸਾਨੂੰ ਇੱਕ ਇੱਕ ਨੂੰ ਆਸ਼ੀਸ਼ ਦੇਵੇ। ਆਮੀਨ।